केतुकुलस्योन्नतिं नित्यं प्रीतिकरां भवन्तु मम ते।
आहारभोजनं
ब्रह्मामुरारी त्रिपुरान्तकारी भानुसती भूमिसुतो बुधश्च गुरुश्च शुक्रः शनिराहुकेतवः सर्वे ग्रहाः शान्तिकरा भवन्तु, सर्वे ग्रहाः क्षेमकरा भवन्तु। वरुणसदं भर्तरि वरुणसरितदधन्यसि वरुणसरितदधन्मासीद युवा सुवासा परवीत आगात् संस्यान् भवति जायमानः। गन्धीरासगमं यन्ति स्वाभ्यो मनसा देवयन्तः। गन्धानुलेपनम् अक्षतैश्च पूजयामि, पुष्पाणि समर्पयामि, धूपं दीपं नैवेद्यं शर्कराखण्डखाद्यानि क्षीरगदानि च आहारभक्षभोज्यं च नैवेद्यं प्रदीयतां। नैवेद्यान्ते तत्राचमनीयं जलं समर्पयामि। सुबलं ताम्बूलपत्रं दक्षिणाद्रव्यं च नमस्कारः। महालक्ष्मी स्वाहा। आर्द्रां चक्रणीं सुवर्णां माल्यं जातवेदो महालक्ष्मी स्वाहा। तां मावा जातवेदो लक्ष्मी महालक्ष्मी स्वाहा। यस्वी भूत्वा युयादाजमनवां सूक्तं पञ्चदशं च श्रीकामस्य महालक्ष्मी स्वाहा। ॐ त्र्यम्बकं यजामहे सुगन्धिं पुष्टिवर्धनम् उर्वारुकमिव बन्धनात्।
स्वाहा। ॐ त्र्यम्बकं यजामहे सुगन्धिं पुष्टिवर्धनम्। उर्वारुकमिव बन्धनान् मृत्योर्मुक्षीयमामृतात् स्वाहा।
ਚੱਲ ਗਿਆ।
जो ध्यावे फल पावे, दुख विनसे मन का, स्वामी दुख विनसे मन का। सुख संपत्ति घर आवे, श्याम सुंदर घर आवे, कष्ट मिटे तन का। ओम जय जगदीश। सबसे सब करिए। मात पिता तुम बिन और न दूजा, प्रभु बिन और न दूजा, आस करूँ मैं किसकी। हरि ओम जय जगदीश। तुम पूर्ण परमात्मा, तुम सागर, तुम पालन करता, तुम रक्षा करता। मैं मूरख
खल कामी,
मैं सेवक तुम स्वामी, कृपा स्वामी सबके प्राण
मैं कुमति।
हरि ओम जय जगदीश
हरे। अपने हाथ उठाओ।
ਕੀਤੀ ਹੈ ਜੀ,
ਅਸੀਂ ਅੱਜ ਬੜੇ ਸ਼ੁਭ ਦਿਹਾੜੇ ਸੋਮਵਾਰ ਸ਼ਿਵ ਜੀ ਦੇ ਦਿਨ ਅਸੀਂ ਹਸਪੀਟਲ 'ਚ ਐਂਟਰ ਕੀਤਾ ਹੈ ਔਰ ਇਹਦੀ ਸੌਫਟ ਓਪਨਿੰਗ ਇਹਨੂੰ ਕਹਿੰਦੇ ਹੈ। ਸੌਫਟ ਓਪਨਿੰਗ ਦਾ ਮਤਲਬ ਹੁੰਦਾ ਹੈ ਕਿ ਅਸੀਂ ਸਲੋਲੀ ਸਲੋਲੀ ਐਂਟਰ ਕੀਤਾ। ਇਸ ਤੋਂ ਬਾਅਦ ਅਸੀਂ ਧੁਮ ਧੁਮਾ ਕੇ ਕਰੀਬ ਕਰੀਬ 15-20 ਦਿਨ ਬਾਅਦ ਜਾਂ ਮਹੀਨੇ ਬਾਅਦ ਅਸੀਂ ਪਾਠ ਰਖਾ ਕੇ ਕਰਾਂਗੇ ਐਂਟਰ। ਕੁਝ ਚੀਜ਼ਾਂ, ਛੋਟੇ ਛੋਟੀਆਂ ਚੀਜ਼ਾਂ ਰਹਿ ਗਈਆਂ ਹੈ ਵੈਸੇ, because ਜਦੋਂ ਕੋਈ ਵੀ ਘਰ ਬਣਦਾ ਹੈ, ਕੋਈ ਮੰਦਿਰ ਬਣਦਾ ਹੈ ਜਾਂ ਕੋਈ ਹਸਪੀਟਲ ਬਣਦਾ ਹੈ, ਐਂਟਰ ਕਰਨ ਵੇਲੇ ਕੁਝ ਮਾੜੀਆਂ ਮੋਟੀਆਂ ਛੋਟੇ ਛੋਟੀਆਂ ਤਰੁੱਟੀਆਂ ਰਹਿ ਜਾਂਦੀਆਂ, ਉਹ ਅਸੀਂ ਇਹ 15-20 ਦਿਨ ਮਹੀਨੇ 'ਚ ਅੰਦਰ ਆ ਕੇ ਕੰਪਲੀਟ ਕਰ ਲਾਂਗੇ।
ਵੈਸੇ ਮੈਂ ਤੁਹਾਨੂੰ ਦੱਸ ਦਿਆਂ ਕਿ ਸਾਡਾ 150 ਬੈੱਡ ਦਾ ਸਾਹਮਣੇ ਹਸਪੀਟਲ ਚੱਲ ਰਿਹਾ, ਸਾਰਿਆਂ ਨੂੰ ਪਤਾ, 10 ਸਾਲ ਤੋਂ ਚੱਲ ਰਿਹਾ। ਉਹਦੇ 'ਚ ਸਾਰੀ ਤਰ੍ਹਾਂ ਦੀਆਂ ਸਾਡੇ ਕੋਲ ਫੈਸਿਲਿਟੀਜ਼ ਹੈਗੀਆਂ ਸੀ, ਸਿਰ ਤੋਂ ਲੈ ਕੇ ਪੈਰ ਤੱਕ, ਚਾਹੇ ਉਹ ਬ੍ਰੇਨ ਹੈ, ਚਾਹੇ ਉਹ ਹਾਰਟ ਹੈ, ਚਾਹੇ ਉਹ ਲਿਵਰ ਹੈ, ਚਾਹੇ ਕਿਡਨੀ ਹੈ, ਕੋਈ ਵੀ ਕੈਂਸਰ ਵੀ ਅਸੀਂ ਉੱਧਰ ਦੇਖ ਰਹੇ ਸੀ, ਟਰੋਮਾ ਵੀ ਦੇਖ ਰਹੇ ਸੀ। ਲੇਕਿਨ ਇੱਕ ਚੀਜ਼ ਮਨ 'ਚ ਹਮੇਸ਼ਾ ਹਮੇਸ਼ਾ ਰਹਿੰਦੀ ਸੀ ਕਿ ਯਾਰ, ਕੁਛ ਨਾ ਕੁਛ ਮਿਸ ਹੋ ਰਿਹਾ ਹੈ। ਮਿਸ ਇਹੀ ਹੋ ਰਿਹਾ ਸੀ, ਜਿਹੜੇ ਭੈਣ ਭਰਾ ਸਾਡੇ ਪੰਜਾਬ 'ਚ ਸ਼ਰਾਬ ਬਹੁਤ ਪ੍ਰਚਲਿਤ ਹੈਗੀ ਹੈ, ਇਸ ਕਰਕੇ ਸਾਡੇ ਪੰਜਾਬ 'ਚ ਸਪੈਸ਼ਲੀ ਬਹੁਤ ਸਾਰੇ ਲਿਵਰ ਉਸ ਕਗਾਰ ਤੇ ਪਹੁੰਚ ਗਿਆ ਜਿਹਨੂੰ ESLD ਕਹਿੰਦੇ ਆ, end stage liver disease. Patient ਪੈਸਿਆਂ ਵੱਲੋਂ ਜਾਂ ਸਮਟਾਈਮਸ ਕੁਝ ਚੀਜ਼ਾਂ ਵੱਲੋਂ ਦਿੱਲੀ ਨਹੀਂ ਜਾ ਸਕਦਾ, ਲੁਧਿਆਣੇ ਨਹੀਂ ਜਾ ਸਕਦਾ, ਲੁਧਿਆਣੇ ਹੁੰਦਾ ਨਹੀਂ ਹੈ, ਅੰਮ੍ਰਿਤਸਰ ਤੋਂ ਮਤਲਬ ਹੁੰਦਾ ਹੀ ਨਹੀਂ ਪੰਜਾਬ 'ਚ ਕਿਤੇ ਵੀ, ਦਿੱਲੀ ਨਹੀਂ ਜਾ ਸਕਦਾ, ਹੈਦਰਾਬਾਦ ਨਹੀਂ ਜਾ ਸਕਦਾ, ਬੈਂਗਲੌਰ ਨਹੀਂ ਜਾ ਸਕਦਾ। ਤੇ ਫਿਰ ਉਹਨਾਂ ਪੇਸ਼ੈਂਟਸ ਵਾਸਤੇ ਜਿਹੜੇ ਇੰਨੀ ਦੂਰ ਨਹੀਂ ਪਹੁੰਚ ਸਕਦੇ, ਆਪਣੇ ਪੰਜਾਬ 'ਚ, ਆਪਣੇ ਅੰਮ੍ਰਿਤਸਰ 'ਚ ਰਹਿ ਕੇ ਇਲਾਜ ਕਰਾਉਣਾ ਚਾਹੁੰਦੇ ਆ, ਸਾਡੇ ਕੋਲ ਕੋਈ ਫੈਸਿਲਿਟੀ ਨਹੀਂ ਸੀ ਲਿਵਰ ਟਰਾਂਸਪਲਾਂਟ ਦੀ ਤੇ ਰੀਨਲ ਟਰਾਂਸਪਲਾਂਟ ਦੀ। ਅਸੀਂ ਉਹ ਫੈਸਿਲਿਟੀ ਵਾਸਤੇ ਇੱਕ ਨਵਾਂ ਹਸਪੀਟਲ ਖੋਲ੍ਹਿਆ, ਜਿਹਦੇ ਵਿੱਚ 250 bed the liver and kidney transplant centre plus liver and kidney serious ਬਿਮਾਰੀਆਂ, ਜਿੱਦਾਂ ਅਸੀਂ ਡਾਇਲਿਸਿਸ ਦਾ ਇੱਥੇ ਕਰੀਬ ਕਰੀਬ 25 ਬੈੱਡ ਦਾ ਡਾਇਲਿਸਿਸ ਸਟਾਰਟ ਕੀਤਾ ਹੈ, ਪਲੱਸ ਅਸੀਂ ਲਿਵਰ ICU ਬਣਾਏ, ਪਲੱਸ ਅਸੀਂ ਰੀਨਲ ICU ਬਣਾਏ। ਲਿਵਰ ICU, renal ICU ਬਣਾਉਣੇ ਬਹੁਤ ਔਖੇ ਹੈ। ਪੋਸਟ ਆਪਰੇਟਿਵ ਲਿਵਰ ICU ਜਿਹਨੂੰ ਕਹਿੰਦੇ ਹੈ, ਉਹ ਇੱਕ ਆਪਰੇਸ਼ਨ ਥੀਏਟਰ ਦੀ ਤਰ੍ਹਾਂ ਹੀ ਹੁੰਦਾ ਹੈ, ਜਿਹਦੇ ਵਿੱਚ ਅਸੀਂ ਪੇਸ਼ੈਂਟਸ ਨੂੰ ਕੋਈ 5, 6, 7 ਦਿਨਾਂ ਲਈ ਪਾ ਦਿੰਦੇ ਹਾਂ, ਤਾਂ ਕਿ ਪੇਸ਼ੈਂਟ ਨੂੰ ਕੋਈ ਬਾਹਰ ਦੀ ਇਨਫੈਕਸ਼ਨ ਨਾ ਲੱਗੇ, ਤਾਂ ਕਿ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਾ ਆਵੇ। ਇਸ ਤਰ੍ਹਾਂ ਹੀ ਅਸੀਂ ਇੱਕ ਹੋਰ ਚੀਜ਼ ਅੰਮ੍ਰਿਤਸਰ ਵਾਸਤੇ ਲੈ ਕੇ ਆਏ ਹਾਂ, ਜਿਹੜੀ ਅੰਮ੍ਰਿਤਸਰ 'ਚ ਅੱਗੇ ਨਹੀਂ ਹੁੰਦੀ ਸੀ, that is called BMT. BMT is bone marrow transplant. ਜਿਨ੍ਹਾਂ ਨੂੰ ਬਲੱਡ ਕੈਂਸਰ ਹੁੰਦੀ ਹੈ, ਉਹਨਾਂ ਵਾਸਤੇ ਅਸੀਂ ਬੋਨ ਮੈਰੋ ਟਰਾਂਸਪਲਾਂਟ ਕਰਦੇ ਹਾਂ। ਦਿੱਲੀ ਜਾ ਕੇ ਜਾਂ ਲੁਧਿਆਣੇ ਜਾ ਕੇ ਜਾਂ ਕਿਤੇ ਵੀ, ਅਸੀਂ ਉਹਦੇ ਵਾਸਤੇ ਬੋਨ ਮੈਰੋ ਟਰਾਂਸਪਲਾਂਟ ਵੀ ਆਪਣੇ ਹਸਪੀਟਲ 'ਚ ਕਰਾਂਗੇ। ਜਦੋਂ ਤੁਸੀਂ ਲਿਵਰ ਟਰਾਂਸਪਲਾਂਟ ਜਾਂ ਰੀਨਲ ਟਰਾਂਸਪਲਾਂਟ ਵਾਸਤੇ ਫਿਟ ਹੋ ਜਾਂਦੇ ਹੋ, ਮਤਲਬ ਤੁਸੀਂ ਸ਼ੁਰੂ ਕਰ ਦਿੰਦੇ ਹੋ, ਤੁਹਾਡਾ ਕੌਨਫੀਡੈਂਸ ਬਣ ਜਾਂਦਾ, ਫਿਰ ਬੋਨ ਮੈਰੋ ਟਰਾਂਸਪਲਾਂਟ ਵੀ ਕੋਈ ਬਹੁਤ ਵੱਡੀ ਚੀਜ਼ ਨਹੀਂ ਹੈ। ਤੁਸੀਂ ਫਿਰ ਬੋਨ ਮੈਰੋ ਟਰਾਂਸਪਲਾਂਟ ਵਾਸਤੇ ਵੀ ਫਿਟ ਹੋ ਜਾਂਦੇ ਹੋ ਔਰ ਤੁਸੀਂ ਬੋਨ ਮੈਰੋ ਟਰਾਂਸਪਲਾਂਟ ਵੀ ਕਰੋਗੇ। ਇਸ ਤਰ੍ਹਾਂ ਹੀ ਹੌਲੀ ਹੌਲੀ ਆਲਮੋਸਟ ਹਰ ਚੀਜ਼, ਮੈਂ ਪਹਿਲੇ ਵੀ ਕਿਹਾ ਸੀ ਕਿ A to Z medical line 'ਚ ਕਦੀ ਵੀ ਨਹੀਂ ਹੋ ਸਕਦਾ। ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਹ ਪੂਰੀ ਮਾਲਾ ਪਰੋਣ ਨੂੰ ਕਿ A to Z ਅਸੀਂ ਸਾਰੀਆਂ ਚੀਜ਼ਾਂ ਕਰ ਲਈਏ। ਬਲੱਡ ਬੈਂਕ ਸਾਡੇ ਕੋਲ ਆਲਰੇਡੀ ਹੈਗਾ। ਜਿਹੜੀਆਂ ਜਿਹੜੀਆਂ ਚੀਜ਼ਾਂ ਰਹਿ ਗਈਆਂ, A to Z 'ਚ ਕੋਈ ਨਾ ਕੋਈ ਕੰਨ ਰਹਿ ਗਿਆ ਹੋਣਾ, ਕੋਈ ਮੋਤੀ ਰਹਿ ਗਿਆ ਹੋਣਾ, ਉਹ ਵੀ ਅਸੀਂ ਹੌਲੀ ਹੌਲੀ ਪੂਰਾ ਕਰਕੇ ਅਸੀਂ A to Z ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਡਾਕਟਰ ਸਾਹਿਬ, ਡਾਕਟਰ ਅਵੇਲੇਬਲ ਰਹਿਣਗੇ 24/7?
ਸਾਰੇ ਡਾਕਟਰ ਅਵੇਲੇਬਲ ਰਹਿਣਗੇ। ਹੈਪੇਟੋਲੋਜਿਸਟ ਆਲਰੇਡੀ ਡਾਕਟਰ ਰਾਹੁਲ ਹੈ, ਉਹਨਾਂ ਨੇ ਜੁਆਇਨ ਕਰ ਲਿਆ ਹੈ। ਸਾਰੇ ਇੰਡੀਆ 'ਚ 12 ਹੈਪੇਟੋਲੋਜਿਸਟ ਹੈ, ਉਹ 'ਚੋਂ ਇੱਕ ਹੈਪੇਟੋਲੋਜਿਸਟ ਸਾਡੇ ਕੋਲ ਆ ਗਿਆ। ਇੱਦਾਂ ਹੀ ਲਿਵਰ ਟਰਾਂਸਪਲਾਂਟ ਸਰਜਨ ਹੈ, ਬਹੁਤ ਵੱਡੀ ਡਿਗਰੀ ਹੈ। MCH ਤੋਂ ਬਾਅਦ ਫੈਲੋਸ਼ਿਪ, MCH ਤੋਂ ਬਾਅਦ ਟ੍ਰੇਨਿੰਗ ਹੁੰਦੀ ਹੈ ਲਿਵਰ ਟਰਾਂਸਪਲਾਂਟ ਦੀ, ਸਾਰੀ ਕਰਕੇ ਡਾਕਟਰ ਸਾਡੇ ਕੋਲ ਜੁਆਇਨ ਕਰ ਗਏ ਹੈ। ਕਿਡਨੀ ਟਰਾਂਸਪਲਾਂਟ ਸਰਜਨ ਜੁਆਇਨ ਕਰ ਗਏ ਹੈ। ਕਿਡਨੀ ਸਪੈਸ਼ਲਿਸਟ ਤੇ ਆਲਰੇਡੀ ਸਾਡੇ ਕੋਲ ਡਾਕਟਰ ਮਨਜੀਤ ਸਿੰਘ ਹੈਗੇ ਸੀ। ਸੋ ਇਹ ਸਾਰੀਆਂ ਚੀਜ਼ਾਂ ਨੂੰ ਪਰੋਂਦੇ ਪਰੋਂਦੇ ਅਸੀਂ ਪਹੁੰਚ ਜਾਣਾ ਉਸ ਪੜਾਵ ਤੇ ਜਿੱਥੇ ਅਸੀਂ ਸੋਚਿਆ ਸੀ, ਇੱਕ ਸੁਪਨਾ ਲਿੱਤਾ ਸੀ ਕਿ ਮੈਡੀਕਲ ਫੀਲਡ 'ਚ ਅਸੀਂ ਐਂਡ ਤੱਕ ਪਹੁੰਚਣਾ ਹੈ ਔਰ ਅਸੀਂ ਪਹੁੰਚ ਜਾਵਾਂਗੇ।
ਕਿਹੜੇ ਕਿਹੜੇ ਡਾਕਟਰ ਸਾਹਿਬ, ਜਿਹੜੇ ਡਾਕਟਰਸ ਹੈਗੇ ਆ, ਜਿਹੜੇ ਇੱਥੇ ਲੋਕਾਂ ਦਾ ਇਲਾਜ ਕਰਨਗੇ? ਕਾਫੀ ਵੱਡਾ ਹਸਪੀਟਲ ਆ, ਅੱਗੇ ਵੀ ਤੁਹਾਡਾ ਆਲਰੇਡੀ ਹੈਗਾ ਹੈ।
ਆਲਰੇਡੀ ਅਸੀਂ ਜਿਹੜੇ ਡਾਕਟਰ ਸਾਡੇ ਉਧਰ ਦੇ ਹੈਗੇ ਆ, ਉਹ ਤੇ ਇੱਧਰ ਦੇ ਆਟੋਮੈਟਿਕਲੀ ਹੋ ਜਾਣੇ ਆ। ਜਿਹੜੀ ਲਿਵਰ, ਕਿਡਨੀ ਤੇ ਬੋਨ ਮੈਰੋ ਵਾਸਤੇ ਡਾਕਟਰ ਚਾਹੀਦੇ ਆ, ਕਿਡਨੀ, ਬੋਨ, ਲਿਵਰ ਵਾਸਤੇ ਤਿੰਨ ਤਰ੍ਹਾਂ ਦੇ ਡਾਕਟਰ ਚਾਹੀਦੇ ਆ। ਇੱਕ ਹੈਪੇਟੋਲੋਜਿਸਟ ਚਾਹੀਦਾ ਹੈ, ਜਿਹੜਾ ਕਿ ਡਾਇਗਨੋਸ ਕਰਦਾ ਹੈ ਔਰ ਦੱਸਦਾ ਹੈ ਕਿਹੜੇ ਪੇਸ਼ੈਂਟ ਨੂੰ ਲਿਵਰ ਬਿਮਾਰੀ, ਜਿਗਰ ਦੀ ਬਿਮਾਰੀ ਨੂੰ ਅਸੀਂ ਦਵਾਈਆਂ ਨਾਲ ਇਲਾਜ ਕਰਨਾ ਹੈ ਤੇ ਕਿਹੜੇ ਪੇਸ਼ੈਂਟ ਨੂੰ ਅਸੀਂ ਆਪਰੇਸ਼ਨ ਕਰਨਾ ਹੈ। ਜਦੋਂ ਸਿਲੈਕਟ ਕਰ ਲੈਂਦਾ ਅਸੀਂ ਇਸ ਪੇਸ਼ੈਂਟ ਨੂੰ ਲਿਵਰ ਬਦਲਣਾ ਹੈ, ਫਿਰ ਉਸ ਤੋਂ ਬਾਅਦ ਉਹ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ, ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ ਕਿ ਆਪਾਂ ਕਿੱਦਾਂ ਬਦਲਣਾ ਹੈ, ਕਿਹੜਾ ਡੋਨਰ ਹੋਏਗਾ। ਇਹ ਵੀ ਤੁਹਾਨੂੰ ਦੱਸ ਦੇਵਾਂ ਕਿ ਇਹਦੇ 'ਚ ਲਾਈਵ ਡੋਨਰ ਚਾਹੀਦਾ ਹੁੰਦਾ ਹੈ। ਲਾਈਵ ਡੋਨਰ ਦਾ ਮਤਲਬ ਹੁੰਦਾ ਇੱਕ ਵੱਡੇ ਲਿਵਰ 'ਚੋਂ ਛੋਟਾ ਪੀਸ ਲਿਵਰ ਦਾ ਕੱਢ ਕੇ ਅਸੀਂ ਦੂਸਰੇ ਪੇਸ਼ੈਂਟ 'ਚ ਪਾ ਦਿੰਦੇ ਹਾਂ, ਜਿਹਦਾ ਲਿਵਰ ਆਲਰੇਡੀ ਖਰਾਬ ਹੋ ਚੁੱਕਾ ਹੈ। ਲਿਵਰ 1500 ਗ੍ਰਾਮ ਦਾ, 1.5 ਕਿਲੋ ਦਾ ਬੜਾ ਵੱਡਾ ਔਰਗਨ ਹੈ। ਮੇਰਾ ਖਿਆਲ ਹੈ ਸਾਰੇ ਪੂਰੇ ਬਾਡੀ 'ਚ ਸਭ ਤੋਂ ਵੱਡਾ ਔਰਗਨ ਲਿਵਰ ਹੀ ਹੈ। ਉਹ ਲਿਵਰ ਦਾ ਇੱਕ ਪਾਰਟ, ਪੂਰਾ ਲਿਵਰ ਕੱਢ ਕੇ ਉਹਦਾ ਇੱਕ ਦੂਸਰੇ ਹੈਲਦੀ ਪੇਸ਼ੈਂਟ ਦਾ ਥੋੜਾ ਪਾਰਟ ਲਿਵਰ ਦਾ ਪਾ ਦਿੰਦੇ ਹਾਂ, ਜਿਹਦੇ ਨਾਲ ਉਹ ਵੀ, ਉਹਦਾ ਵੀ ਚੱਲਦਾ ਰਹਿੰਦਾ ਹੈ ਔਰ ਇਹਨਾਂ ਦਾ ਵੀ ਚੱਲਦਾ ਰਹਿੰਦਾ। ਸੋ ਇੱਕ ਪੇਸ਼ੈਂਟ ਤੋਂ ਦੋਨੋਂ ਪੇਸ਼ੈਂਟ, ਦੋਨੋਂ ਜਾਨ ਬਚ ਜਾਂਦੀ ਹੈ। ਔਰ ਇਹ ਘਰ ਦੇ ਕਿਸੇ ਵੀ ਮੈਂਬਰ ਦਾ ਅਸੀਂ ਉਹ liver, live donor, live donor means ਜਿੰਦਾ ਪੇਸ਼ੈਂਟ ਚੋਂ ਥੋੜਾ ਲਿਵਰ ਕੱਢ ਕੇ, ਕਿਡਨੀ 'ਚ ਹੁੰਦਾ ਕਿ ਇੱਕ ਪੂਰੀ ਕਿਡਨੀ ਕੱਢ ਕੇ ਦੂਜੇ ਪੇਸ਼ੈਂਟ 'ਚ ਪਾਣੀ ਹੈ। ਚਲੋ ਰੱਬ ਨੇ ਦੋ ਕਿਡਨੀਆਂ ਦਿੱਤੀਆਂ ਫੋਰਚੂਨੇਟਲੀ, ਤੇ ਇੱਕ ਕੱਢ ਲਈ, ਦੂਜੇ 'ਚ ਪਾਤੀ ਤੇ ਇੱਕ ਰਹਿ ਗਈ, ਇੱਕ ਉਹਦੇ ਕੋਲ ਹੋ ਗਈ, ਇੱਕ ਉਹਦੇ ਕੋਲ ਹੋ ਗਈ, ਲੇਕਿਨ ਲਿਵਰ ਇੱਕ ਹੀ ਦਿੱਤਾ ਹੈ, ਪਰ ਇੰਨਾ ਵੱਡਾ ਦੇ ਦਿੱਤਾ ਕਿ ਉਹਦੇ ਚੋਂ ਵੀ ਅਸੀਂ ਟੁਕੜਾ ਕੱਢ ਕੇ ਅਸੀਂ ਦੂਸਰੇ ਪਾਸੇ ਪਾ ਸਕਦੇ ਹਾਂ। ਕੰਮ ਬਹੁਤ ਔਖਾ ਹੈ, ਲੇਕਿਨ ਅਸੀਂ ਇਹ ਬੀੜਾ ਚੁੱਕਿਆ ਔਰ ਅਸੀਂ ਇਹ ਪੂਰਾ ਕਰਾਂਗੇ।
ਡਾਕਟਰ ਸਾਹਿਬ, ਉਧਰ ਵੀ ਆਯੁਸ਼ਮਾਨ ਕਾਰਡ ਦੇ ਉੱਤੇ ਤੁਸੀਂ ਲੋਕਾਂ ਦੀ ਹੈਲਪ ਕਰਦੇ ਹੋ, ਕਾਫੀ ਆਲਰੇਡੀ ਵੀ ਕੀਤੀ ਹੈ। ਹੁਣ ਉਸੇ ਤਰ੍ਹਾਂ ਜਿਹੜੀਆਂ ਸੇਵਾਵਾਂ ਇਸੇ ਹਸਪੀਟਲ ਵੀ ਜਾਰੀ ਰਹਿਣਗੀਆਂ?
ਆਯੁਸ਼ਮਾਨ ਕਾਰਡ ਦੀਆਂ ਸੇਵਾਵਾਂ ਕੋਈ ਸ਼ੱਕ ਨਹੀਂ ਹੈ, ਜਾਰੀ ਰਹਿਣਗੀਆਂ। ਜੇ ਬਾਈ ਚਾਂਸ ਕੋਈ ਚੀਜ਼ ਆਯੁਸ਼ਮਾਨ ਕਾਰਡ 'ਚ, ਅਸੀਂ ਉੱਧਰ ਵੀ ਇੱਦਾਂ ਹੀ ਕਰ ਰਹੇ ਹਾਂ, ਬਾਈ ਚਾਂਸ ਕੋਈ ਚੀਜ਼ ਜਿੱਦਾਂ ਪਿੱਤੇ ਦੀ ਪੱਥਰੀ ਲਗਾ ਲਈਏ, ਆਯੁਸ਼ਮਾਨ ਕਾਰਡ 'ਚ ਨਹੀਂ ਪੋਸੀਬਲ ਹੈਗੀ ਕਰਨੀ, ਪਰ ਜਿਹੜਾ ਪੇਸ਼ੈਂਟ ਆਯੁਸ਼ਮਾਨ ਕਾਰਡ ਲੈਂਦਾ, ਪਿੱਤੇ ਦੀ ਪੱਥਰੀ ਨੂੰ 50% ਡਿਸਕਾਊਂਟ ਦੇ ਕੇ ਅਸੀਂ ਕਰ ਦਿੰਦੇ ਹਾਂ। ਪੇਸ਼ੈਂਟ ਉਹ 'ਚ ਵੀ ਖੁਸ਼ ਹੋ ਜਾਂਦਾ ਕਿ ਠੀਕ ਹੈ, ਰੂਟੀਨ 'ਚ ਅਗਰ ਤੁਸੀਂ 30,000 ਲੈਂਦੇ ਹੋ, ਉਹਦੇ 'ਚ 15,000 'ਚ ਸਾਡਾ ਹੋ ਗਿਆ। ਇਸ ਤਰ੍ਹਾਂ ਹੀ ਇੱਧਰ ਕਰਾਂਗੇ ਕਿ 50% ਜੇ ਆਯੁਸ਼ਮਾਨ ਸਕੀਮ ਦੇ ਅੰਡਰ ਜਿਹੜਾ ਪੇਸ਼ੈਂਟ ਇਲਾਜ ਕਰਾ ਸਕਦਾ, ਉਹ ਕਰਾਵੇ, ਔਰ ਜੇ ਆਯੁਸ਼ਮਾਨ ਸਕੀਮ 'ਚ ਉਹ ਵਾਲਾ ਪਾਰਟ ਨਹੀਂ ਹੈਗਾ, ਉਹ ਪਾਰਟ ਨਹੀਂ ਹੈਗਾ, ਜਿੱਦਾਂ ਲਿਵਰ ਟਰਾਂਸਪਲਾਂਟ ਆਯੁਸ਼ਮਾਨ 'ਚ ਨਹੀਂ ਹੋਏਗਾ, ਉਹਨੂੰ ਵੀ ਅਸੀਂ 50% ਲੈਸ ਤੇ ਉਹ ਵਾਲਾ ਕੰਮ ਕਰਕੇ ਦਿਆਂਗੇ ਕਿ ਪੇਸ਼ੈਂਟ ਗਰੀਬ ਹੈ, ਉਹਦਾ ਹੀ ਆਯੁਸ਼ਮਾਨ ਕਾਰਡ ਬਣਿਆ, ਅਦਰਵਾਈਜ਼ ਬਣਦਾ ਨਹੀਂ।